ਸਾਬ ਦੀਆਂ ਹਦਾਇਤਾਂ ਮੁਤਾਬਕ ਅਸੀਂ ਵੈਸੇ ਤੇ ਰੂਟੀਨ ਵਾਈ ਜੀ ਰੇਲਵੇ ਸਟੇਸ਼ਨ ਬੱਸ ਸਟੈਂਡ ਤੇ ਭੀੜ ਭੜਕੇ ਵਾਲੀਆਂ ਜਗ੍ਹਾ ਦੀ ਚੈਕਿੰਗ ਕਰਉਂਦੇ ਰਹਿੰਦੇ ਆ ਉਸੇ ਰੂਟੀਨ ਤੇ ਅਸੀਂ ਅੱਜ ਜਿਹੜੀ ਆ ਜੀ ਆਰ ਪੀ ਤੇ ਆਰ ਪੀ ਐਫ ਦੀ ਟੀਮ ਤੇ ਨਾਲ ਸਾਡਾ ਡਾ ਉਸਕਾਡੈਂਟੀ ਸਭਟੀ ਟੀਮ ਦੇ ਨਾਲ ਰੇਲਵੇ ਸਟੇਸ਼ਨ ਦੀ ਤੇ ਜਿਹੜੀ ਆਸੇ ਪਾਸੇ ਪਾਰਕਿੰਗ ਵਗੈਰਾ ਦੀ ਜਿਹੜੀ ਆ ਚੈਕਿੰਗ ਉਹ ਅਸੀਂ ਕਰਾ ਰਹੇ ਕੋਈ ਇਨਪੁਟ ਹੈ ਹੈਗੀ ਹੈ ਜਾਂ ਵੈਸੇ ਹੀ ਇਨਪੁਟ ਤੇ ਚਲੋ ਜੀ ਆਉਂਦੀਆਂ ਰਹਿੰਦੀਆਂ ਵਾ ਪਰ ਅਸੀਂ ਫਿਰ ਵੀ ਕਿ ਕੋਈ ਸ਼ਰਾਰਤੀ ਬੰਦਾ ਜਿਹੜਾ ਉਹ ਇੱਥੇ ਕੋਈ ਆਪਣਾ ਸ਼ਰਾਰਤ ਨਾ ਕਰ ਸਕੇ ਉਸ ਨੂੰ ਰੋਕਣ ਲਈ ਅਸੀਂ ਕਰਾ ਰਹੇ ਹਾਂ ਦੇਸ਼ ਦੇ ਕੋਨੇ-ਕੋਨੇ ਤੋਂ ਪਿੰਨ ਇੱਥੇ ਪਹੁੰਚਦੇ ਨੇ ਯਾਤਰੀ ਪਹੁੰਚਦੇ ਨੇ ਤੇ ਜਿਹੜੀ ਚੈਕਿੰਗ ਯੂ ਰੂਟਿਨ ਬਾਈ ਚੱਲਦੀ ਜੰਦਾ ਬਿਲਕੁਲ ਜੀ ਇਹ ਅੱਗੇ ਵੀ ਚੱਲਦੀ ਆ ਤੇ ਹੁਣ ਵੀ ਜਿਹੜੀ ਅਸੀਂ ਅੱਜ ਵੀ ਕੀਤੀ ਆ ਤੇ ਅੱਗੇ ਵੀ ਕਰਦੇ ਰਹਾਂ ਸਰ ਕੋਈ ਬੈਗ ਮਿਲਿਆ ਇੱਥੋਂ ਕੋਈ ਕਹਿੰਦਾ ਇੱਕ ਬੈਗ ਮਿਲਿਆ ਸੀ ਉਹ ਅਲਵਾਰਸ ਸੀ ਪਰ ਉਹਦੇ ਵਿੱਚੋਂ ਕੋਈ ਅਬਜੈਕਸ਼ਨੇਬਲ ਚੀਜ਼ ਬਰਾਮਦ ਨਹੀਂ ਹੋਈ ਉਹ ਸੀ ਕਬਜ਼ੇ ਚ ਲੈ ਲਏ ਸਰ ਸੈਗਸਟੈਂਡ ਦੇ ਕਈ ਬਾਈਕਾਂ ਲੱਗੀਆਂ ਆ ਵਿਦਆਊਟ ਨੰਬਰ ਕੋਈ ਕਬਜ਼ੇ ਚ ਲੱਗੀਆਂ ਹੋਣਾ ਉਹਦੀ ਵੀ ਅਸੀਂ ਚੈੱਕ ਕਰਾ ਰਹੇ ਜਿਹੜੀ ਕੋਈ ਵਿਦਆਊਟ ਨੰਬਰ ਜਾਂ ਕੋਈ ਬੜੇ ਤੇਰ ਤੋਂ ਲੱਗੀ ਆ ਉਹਦੀ ਅਸੀਂ ਆਪਣੇ ਚੈੱਕ ਕਰਾ ਰਹੇ ਸਰ ਸਾਡੀ ਕੀ ਸੰਦੇਸ਼ਕ ਦੇਣਾ ਚਾਹੀਦਾ ਇਹੋ ਜੀ ਕਿ ਜਿਹੜਾ ਕੋਈ ਅਸੀਂ ਤੇ ਇਹ ਸਾਡਾ ਇੱਕ ਹੈਗਾ ਵਾ ਕਿ ਇਹਦੇ ਕਰਕੇ ਵੀ ਕੋਈ ਸ਼ਰਾਰਤੀ ਬੰਦਾ ਜਿਹੜਾ ਉਹ ਸਾਡੇ ਰੇਲਵੇ ਸਟੇਸ਼ਨ ਤੇ ਇੱਥੇ ਕੋ ਪਹੜ ਹੀ ਨਾ ਸਕੇ ਤੇ ਨਾ ਹੀ ਕੋਈ ਸ਼ਰਾਰਤ ਕਰਦਾ ਸ਼ਹਿਰ ਵਾਸੀ ਨੂੰ ਅਪੀਲ ਕਰ ਸ਼ਹਿਰ ਵਾਸੀਆਂ ਨੂੰ ਇਹੋ ਆ ਜੀ ਕਿ ਪੁਲਿਸ ਦਾ ਸਾਥ ਦਿਓ ਜੇ ਉਹਨਾਂ ਨੂੰ ਕੋਈ ਸ਼ੱਕੀ ਬੰਦੇ ਦੀ ਮੂਵਮੈਂਟ ਜਾਂ ਕੋਈ ਸ਼ੱਕੀ ਚੀਜ਼ ਮਿਲਦੀ ਆ ਤਾਂ ਉਹਦੇ ਬਾਰੇ ਤੁਰੰਤ ਸਾਡੇ ਕੰਟਰੋਲ ਰੂਮ ਤੇ ਜਾਂ ਸਾਡੇ ਅਫਸਰਾਂ ਦੇ ਵੀ ਨੰਬਰ ਹੈਗੇ ਆ ਆਮ ਪਬਲਿਕ ਕੋਲ ਉਹਦੇ ਬਾਰੇ ਸਾਨੂੰ ਸੂਚਨਾ ਦੇ ਇਸ ਤੋਂ ਪਹਿਲਾਂ ਵੀ ਜਦੋਂ ਜਦ ਕੋਈ ਟ੍ਰੇਨ ਅੰਮ੍ਰਿਤਸਰ ਪਹੁੰਚਦੀ ਆ ਤਾਂ ਟ੍ਰੇਨ ਕਿਚੇ ਪਹੁੰਚਦੇ ਕੋ ਰੁਕਦੀ ਆ ਤਾਂ ਕਈ ਲੋਕ ਉੱਥੇ ਉਤਰ ਜਾਂਦੇ ਨੇ ਜਾਂ ਕੋਈ ਸਮਾਨ ਜਿੰਨਾ ਦਾ ਆਇਆ ਹੁੰਦਾ ਲੋਕ ਉਸ ਰਸਤੇ ਰਾਈਂ ਬਾਹਰ ਲੈ ਜਾਂਦੇ ਨੇ ਕੋ ਉੱਥੇ ਵੀ ਚੈਕਿੰਗ ਬਧਾਈ ਜਾਏਗੀ ਬਿਲਕੁਲ ਜੀ ਹਾਂ ਜੀ ਉਹ ਅਸੀਂ ਜਿਹੜੀ ਸਾਡੀ ਜੀਆਰਪੀ ਦੀ ਟੀਮ ਹੈ ਤੁਸੀਂ ਸਾਡੇ ਧਿਆਨ ਚ ਲਿਆਤਾ ਵਾ ਅਸੀਂ ਇਹਨਾਂ ਨੂੰ ਦੱਸ ਦਿੰਦੇ ਆ ਕਿ ਉੱਥੇ ਵੀ ਜਿਹੜੇ ਸਮਾਨ ਉਤਾਰ ਦਿੰਦੇ ਉਹਨੂੰ ਚੈੱਕ ਕਰ ਦੋ